ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਮੈਂ ਗੁਰਪ੍ਰੀਤ ਸਿੰਘ ਖਾਲਸਾ, ਬਾਬਾ ਚੜ੍ਹਤ ਸਿੰਘ ਜੀ, ਬਾਬਾ ਰਾਜ ਸਿੰਘ ਰਾਜਾ ਜੀ, ਅਰਬਾਂ ਖਰਬਾਂ ਤਰਨਾ ਦਲ ਵੱਲੋਂ ਬੇਨਤੀ ਹੈ ਜੀ। ਸੰਗਤ ਜੀ, ਤੁਹਾਨੂੰ ਪਤਾ ਹੈ ਕਿ ਬੜਾ ਭਿਆਨਕ ਸਮਾਂ ਚੱਲ ਰਿਹਾ ਹੈ ਔਰ ਸੰਗਤ ਨੂੰ ਬੇਨਤੀ ਹੈ ਕਿ ਜੋ ਵੀ ਆਪੋ ਆਪਣੇ ਬੱਚੇ ਨੇਗੇ, ਉਹਨਾਂ ਨੂੰ ਆਪਾਂ ਸੰਭਾਲ ਕੇ ਰੱਖੋ, ਕਿਉਂਕਿ ਪੂਰੇ ਭਾਰਤ ਦੇ ਵਿੱਚ ਬੱਚਿਆਂ ਨੂੰ ਕਿਡਨੈਪ ਕੀਤਾ ਜਾ ਰਿਹਾ ਹੈ, ਬੱਚਿਆਂ ਨੂੰ ਚੱਕ ਕੇ ਲਿਜਾਇਆ ਜਾ ਰਿਹਾ ਹੈ। ਜਿਹੜੇ 11-12 ਸਾਲਾਂ ਤੱਕ ਦੇ ਬੱਚੇ ਨੇਗੇ, ਬੜੇ ਪਿੰਡੋ ਪਿੰਡੀ, ਬੜੇ ਸ਼ਹਿਰੋਂ ਸ਼ਹਿਰਾਂ ਦੇ ਵਿੱਚੋਂ ਤੁਸੀਂ ਸੁਣਿਆ ਹੋਣਾ ਔਰ ਬੜੀਆਂ ਜਿਹੜੀਆਂ ਇਹ ਕਿਡਨੈਪਿੰਗਾਂ ਹੁੰਦੀਆਂ ਨੇਗੀਆਂ ਔਰ ਬੱਚਿਆਂ ਦਾ ਕੁਝ ਪਤਾ ਵੀ ਨਹੀਂ ਲੱਗਦਾ ਵੀ ਬੱਚੇ ਕਿੱਥੇ ਨੇ, ਕਿੱਥੇ ਨਹੀਂ ਹੈਗੇ। ਬਾਕੀ ਤੁਸੀਂ ਦੇਖਿਆ ਹੀ ਹੋਊਗਾ ਜਿਹੜੀ ਇੱਕ ਉਹ ਰਿਪੋਰਟ ਆਈ ਹੈਗੀ, ਜਿਹਦੇ ਵਿੱਚ ਉਹ ਟਾਪੂ ਤੇ ਸਾਰੇ ਇਹ ਜਿਹੜੇ ਲੀਡਰ ਫੀਡਰ ਸੀਗੇ ਹਰ ਇੱਕ ਦੇਸਾਂ ਦੇ, ਜਿਹੜੇ ਉੱਥੇ ਛੋਟੇ ਬੱਚਿਆਂ ਨੂੰ ਨਾਲੇ ਬਲਾਤਕਾਰ ਕਰਦੇ ਸੀਗੇ, ਨਾਲੇ ਉਹਨਾਂ ਦਾ ਖੂਨ ਵਗੈਰਾ ਪੀਂਦੇ ਸੀ, ਨਾਲੇ ਉਹਨਾਂ ਨੂੰ ਭੁੰਨ ਕੇ ਮੀਟ ਬਣਾ ਕੇ ਖਾਂਦੇ ਸੀਗੇ ਕਿ ਅਸੀਂ ਜਵਾਨ ਰਹੀਏ। ਸੋ ਇਹ ਹੀ ਉਹਨਾਂ ਦੀਆਂ ਇਹ ਘਾਟਾਂ ਪੂਰੀਆਂ ਕਰਨ ਦੇ ਲਈ, ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨ ਦੇ ਲਈ ਮੈਨੂੰ ਲੱਗਦਾ ਵੀ ਇਹ ਬੱਚੇ ਜਿਹੜੇ ਕਿਡਨੈਪ ਹੋ ਕੇ ਉਹ ਗਾਹਾਂ ਵੇਚੇ ਜਾਂਦੇ ਨੇਗੇ। ਔਰ ਜਿੰਨੇ ਵੀ ਪਿੰਡਾਂ ਦੇ ਵਿੱਚ ਮੰਗਤੇ ਆਉਂਦੇ ਨੇ ਜਾਂ ਨਵੇਂ ਲੋਕ ਆਉਂਦੇ ਨੇ, ਜੋ ਵੀ ਕੋਈ ਵਾਲ ਵੇਚਣ ਆ ਗਿਆ, ਵਾਲ ਖਰੀਦਣ ਆ ਗਿਆ, ਚੀਜ਼ਾਂ ਵੇਚਣ ਆ ਗਿਆ, ਉਹ ਤੁਹਾਡੇ ਘਰਾਂ ਨੂੰ ਉਹ ਦੇਖ ਜਾਂਦੇ ਨੇ ਵੀ ਕਿੱਥੇ ਕਿਹੜਾ ਬੱਚਾ ਹੈ, ਕਿਹੜੇ ਘਰ ਦੇ ਵਿੱਚ ਕਿੰਨੇ ਮੈਂਬਰ ਨੇ, ਇਹਨਾਂ ਦੇ ਕੋਲੇ ਕੀ ਅਸਲਾ ਹੈ, ਕੀ ਇਹ ਬਚਤ ਕਰ ਸਕਦੇ ਨੇ ਜਾਂ ਨਹੀਂ ਕਰ ਸਕਦੇ। ਫਿਰ ਉਹ ਉਸ ਤੋਂ ਬਾਅਦ ਆਪਦੀ ਕਾਰਵਾਈ ਪਾਉਂਦੇ ਨੇ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਕੋਈ ਵੀ ਕਿਸੇ ਤੇ ਕੋਈ ਪੈਂਦੀ ਹੈ ਆਫਤ ਹੈ ਜਾਂ ਕੋਈ ਬਾਹਰਲਾ ਬੰਦਾ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਹੈ, ਜਿਹੜਾ ਕੋਈ ਠੱਗ ਚੋਰ ਤੁਹਾਡੇ ਨਗਰ ਦੇ ਵਿੱਚ ਆ ਕੇ ਤੁਹਾਨੂੰ ਡਰਾਉਂਦਾ ਧਮਕਾਉਂਦਾ ਹੈ, ਤਾਂ ਸਾਡਾ ਨੰਬਰ 79861 35811 ਹੈ। ਔਰ ਪੂਰੀ ਸੰਗਤ ਨੂੰ ਬੇਨਤੀ ਹੈ ਕਿ ਆਪੋ ਆਪਣੇ ਬੱਚਿਆਂ ਦੀ ਜ਼ਰੂਰ ਦੇਖਭਾਲ ਕਰੋ ਔਰ ਸਾਂਭ ਸੰਭਾਲ ਕਰੋ। ਐਵੇਂ ਨਾ ਬੱਚਿਆਂ ਨੂੰ ਕੱਲਿਆਂ ਨੂੰ ਤੁਸੀਂ ਬਾਹਰ ਦੂਰ ਕਿਤੇ ਭੇਜੋ ਔਰ ਆਪਣੀ ਨਿਗਾਹ ਦੇ ਹੇਠ ਰੱਖੋ ਤਾਂ ਕਿ ਬੱਚੇ ਸੇਫ ਰਹਿ ਸਕਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਆਪਾਂ ਅੱਗੇ ਮਿਲਦੇ ਹਾਂ ਜੀ ਹੋਰ ਵੀਡੀਓ ਦੇ ਨਾਲ। ਇੰਨਾ ਮੈਸੇਜ ਮੇਰਾ ਜ਼ਰੂਰ ਪ੍ਰਵਾਨ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜੋ ਬੱਚੇ ਨਹੀਂ ਸਾਂਭ ਰਹੇ, ਜਿਹੜੇ ਬੱਚਿਆਂ ਨੂੰ ਖੁੱਲ੍ਹ ਦੇਈ ਫਿਰਦੇ ਨੇ, ਬੱਚਿਆਂ ਦਾ ਪਤਾ ਵੀ ਨਹੀਂ ਹੁੰਦਾ ਵੀ ਉਹ ਕਿਹੜੀ ਗਲੀ 'ਚ ਕਿੱਥੇ ਖੇਡਦੇ ਫਿਰਦੇ ਨੇ, ਉਹਨਾਂ ਵੀਰਾਂ ਤੱਕ ਇਹ ਵੀਡੀਓ ਜਾਊਗੀ ਤਾਂ ਉਹ ਵੀ ਆਪੋ ਆਪਣੇ ਬੱਚਿਆਂ ਦੀ ਸਾਂਭ ਸੰਭਾਲ ਕਰਨਗੇ ਔਰ ਸਾਵਧਾਨ ਹੋ ਜਾਣਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।